ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਵੈਬ ਟੀਵੀ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਇੱਕੀ ਜੂਨ ਨੂੰ ਯੋਗ ਦਿਵਸ ਮਨਾਇਆ ਜਾ ਰਿਹਾ ਹੈ ਤੇ ਇਸ ਦੇ ਪਿੱਛੇ ਭਗਮਾ ਬ੍ਰਿਗੇਡ ਦੀ ਕੀ ਮਨਸਾ ਹੈ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀ ਜੂਨ ਨੂੰ ਮੋਦੀ ਸਰਕਾਰ ਬਾਬਾ ਰਾਮਦੇਵ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਯੋਗ ਦਿਵਸ ਮਨਾ ਰਹੀ ਹੈ। ਤੁਸੀਂ ਇਸ ਸਭ ਨੂੰ ਕਿਵੇਂ ਵੇਖਦੇ ਹੋ?
ਇਹਦਾ ਜਿਹੜਾ ਇੱਕੀ ਜੂਨ ਨੂੰ ਮਤਲਬ ਯੋਗ ਦਾ ਜਿਹੜਾ ਵਿਸ਼ਵ ਯੋਗ ਦਿਵਸ ਮੋਦੀ ਸਰਕਾਰ ਵੱਲੋਂ ਮਨਾਇਆ ਜਾ ਰਿਹਾ, ਸਰਕਾਰੀ ਪੱਧਰ ਤੇ ਮਨਾਇਆ ਜਾ ਰਿਹਾ, ਸਰਕਾਰੀ ਤੰਤਰ ਵੱਲੋਂ ਮਨਾਇਆ ਜਾ ਰਿਹਾ। ਸੋ ਇਹਦੇ ਪਿੱਛੇ ਕਾਰਨ ਕੀ ਨੇ? ਜੇ ਅਸੀਂ ਉਹਨਾਂ ਕਾਰਨਾਂ ਤੇ ਝਾਤ ਮਾਰੀਏ ਤਾਂ ਸਭ ਤੋਂ ਜਿਹੜਾ ਵੱਡਾ ਕਾਰਨ ਸਾਡੇ ਸਾਹਮਣੇ ਆਉਂਦਾ ਕਿ ਯੋਗ ਦੇ ਰਾਹੀਂ ਜਿਹੜਾ ਭਾਜਪਾ ਦਾ ਏਜੰਡਾ ਜਾਂ ਜਿਹੜੀ ਭਾਜਪਾ ਦੀ ਮਾਂ ਆ ਸੰਘ ਆ, ਉਹਦਾ ਏਜੰਡਾ ਹੈ ਕਿ ਇਸ ਦੇਸ਼ ਦਾ ਹਿੰਦੂਕਰਨ ਕਰਨਾ। ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਆ ਕਿ ਇਹਨਾਂ ਦਾ ਇੱਕੋ ਇੱਕ ਏਜੰਡਾ ਇਸ ਦੇਸ਼ ਦਾ ਹਿੰਦੂਕਰਨ ਕਰਨਾ। ਸੋ ਇਹ ਜਿਹੜਾ ਯੋਗ ਦਿਵਸ ਆ, ਜਿਹੜਾ ਸਰਕਾਰੀ ਤੰਤਰ ਵੱਲੋਂ ਸਮੁੱਚੇ ਦੇਸ਼ ਵਿੱਚ ਮਨਾਇਆ ਜਾ ਰਿਹਾ, ਭਾਵੇਂ ਕਿ ਉਹਨੂੰ ਵਿਸ਼ਵ ਯੋਗ ਦਿਵਸ ਦਾ ਨਾਮ ਵੀ ਦਿੱਤਾ, ਅਤੇ ਉਹਦੇ ਪਿੱਛੇ ਵੀ ਮੁੱਖ ਰੂਪ ਦੇ ਵਿੱਚ ਇਹੀ ਕਾਰਨ ਆ ਕਿ ਸਰਕਾਰ ਜਿਹੜਾ ਆਪਣਾ ਪ੍ਰਭਾਵ ਹੈ ਉਹ ਹਿੰਦੂਕਰਨ ਰਾਹੀਂ ਜਿਹੜਾ ਇਹ ਯੋਗ, ਜਿਹੜਾ ਅਸੀਂ ਪਹਿਲਾਂ ਵੀ ਦੇਖਿਆ ਕਿ ਲੋਕਾਂ ਦੇ ਵਿੱਚ ਇੱਕ ਯੋਗ ਪ੍ਰਤੀ ਜਿਹੜਾ ਕਰੇਜ਼ ਬਣਿਆ ਹੋਇਆ, ਖਾਸ ਕਰਕੇ ਜਿਹੜਾ ਉੱਪਰਲਾ ਵਰਗ ਆ ਉਹਦੇ ਵਿੱਚ ਯੋਗ ਪ੍ਰਤੀ ਕਾਫੀ ਮਤਲਬ ਉਹਨਾਂ ਦੀ ਖਿੱਚ ਬਣੀ ਹੋਈ ਆ, ਅਤੇ ਉਸ ਵਰਗ ਨੂੰ ਪੂਰੀ ਤਰ੍ਹਾਂ ਹਿੰਦੂ ਰੰਗ ਵਿੱਚ ਰੰਗਣ ਦੇ ਲਈ ਇਹ ਜਿਹੜਾ ਸਰਕਾਰ ਵੱਲੋਂ ਯੋਗ ਨੂੰ ਅੱਗੇ ਲੈ ਕੇ ਆਇਆ। ਦੂਸਰਾ, ਕਿਉਂਕਿ ਮੋਦੀ ਸਰਕਾਰ ਜਦੋਂ ਸੱਤਾ ਵਿੱਚ ਆਈ ਆ, ਭਾਜਪਾ ਜਿਹੜੀ ਆਪਣੇ ਬਲਬੂਤੇ 'ਤੇ ਬਹੁ ਬਹੁਮਤ ਉਹਨਾਂ ਨੇ ਲਿਆ, ਉਹਦੇ ਪਿੱਛੇ ਇਹ ਜਿਹੜੇ ਰਾਮਦੇਵ ਐਂਡ ਪਾਰਟੀ ਆ, ਜਿਹੜਾ ਇਸ ਤਰ੍ਹਾਂ ਦਾ ਇੱਕ ਸਾਧੂ ਮੰਡਲੀ ਆ ਜਿਹਨੇ ਆਪਣਾ ਪੂਰਾ ਪੂਰਾ ਰੋਲ ਨਿਭਾਇਆ ਉਦੋਂ ਆਪਣਾ ਇਸ ਭਾਜਪਾ ਨੂੰ ਸੱਤਾ ਵਿੱਚ ਲੈ ਕੇ ਆਉਣ ਲਈ, ਅਤੇ ਅੱਜ ਉਹ ਸਾਧੂ ਮੰਡਲੀ ਆ ਜਿਹੜੀ ਉਹ ਥੋੜ੍ਹਾ ਥੋੜ੍ਹਾ ਭਾਜਪਾ ਤੋਂ ਦੂਰ ਜਾ ਰਹੀ ਆ ਰਾਮ ਮੰਦਰ ਦਾ ਜਿਹੜਾ ਮੁੱਦਾ ਉਹਨੂੰ ਲੈ ਕੇ। ਸੋ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਮੋਦੀ ਵੱਲੋਂ ਇਹ ਜਿਹੜਾ ਯੋਗ ਦਿਵਸ ਆ ਜਿਹੜਾ ਇਹਨੂੰ ਮਤਲਬ ਉਹ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਕਰਨਾ ਚਾਹੁੰਦਾ। ਪਹਿਲਾ ਇਹ ਕਿ ਯੋਗ ਦੇ ਰਾਹੀਂ ਹਿੰਦੂਕਰਨ ਨੂੰ ਅੱਗੇ ਵਧਾਉਣਾ, ਹਿੰਦੂਕਰਨ ਦਾ ਹਿੰਦੂਕਰਨ ਦਾ ਪ੍ਰਭਾਵ ਆ ਜਿਹੜਾ ਉਹਨੂੰ ਅੱਗੇ ਵਧਾਉਣਾ। ਦੂਸਰਾ, ਉਹ ਜਿਹੜੀ ਉਹ ਸਾਧ ਮੰਡਲੀ ਆ ਜਿਹੜੀ ਉਹਨਾਂ ਤੋਂ ਦੂਰ ਜਾਣ ਵਾਲੀ ਆ, ਉਹਨੂੰ ਇਸ ਯੋਗ ਦੇ ਰਾਹੀਂ ਉਹਨੂੰ ਮਤਲਬ ਭਾਜਪਾ ਦੇ ਜਾਂ ਸੰਘ ਪਰਿਵਾਰ ਦੇ ਨੇੜੇ ਰੱਖਣਾ। ਅਤੇ ਤੀਸਰਾ ਕਿ ਬਾਬਾ ਰਾਮਦੇਵ ਆ ਜਿਹੜਾ, ਉਹਦਾ ਜਿਹੜਾ ਇਹਨਾਂ ਦੇ ਨਾਲ ਆਪਸੀ ਸੰਬੰਧ ਨੇ। ਸੋ ਬਾਬਾ ਰਾਮਦੇਵ ਦੀ ਜਿਹੜੀ ਮਾਰਕੀਟ ਵੈਲਿਊ ਆ ਉਹਨੂੰ ਵਧਾਉਣਾ, ਇੱਕ ਤਰ੍ਹਾਂ ਦਾ ਉਹਨੂੰ ਇੱਕ ਯੋਗ ਦੇ ਮਤਲਬ ਮਾਡਲ ਦੇ ਰੂਪ ਦੇ ਵਿੱਚ ਅੱਗੇ ਲੈ ਕੇ ਆਉਣਾ, ਅਤੇ ਇਹ ਸਾਰਾ ਕੁਝ ਰਲਾ ਮਿਲਾ ਕੇ ਇਹ ਜਿਹੜਾ ਯੋਗ ਦਿਵਸ ਆ ਜਿਹੜਾ ਮਨਾਇਆ ਜਾ ਰਿਹਾ। ਮੈਂ ਸਮਝਦਾ ਕਿ ਮੁੱਖ ਰੂਪ ਦੇ ਵਿੱਚ ਜਿਹੜਾ ਭਾਜਪਾ ਦਾ ਮਨਸਾ ਉਹ ਇਸ ਦੇਸ਼ 'ਤੇ ਜਿਹੜਾ ਹਿੰਦੂਕਰਨ ਦਾ ਰੰਗ ਆ ਉਹਨੂੰ ਗੂੜਾ ਕਰਨ ਕਰਨ ਦੀ ਆ।
ਯੋਗ ਪੁਰਾਤਨ ਸੰਸਕ੍ਰਿਤੀ ਦਾ ਹਿੱਸਾ ਹੈ। ਸਰੀਰਕ ਤੰਦਰੁਸਤੀ ਦੇ ਵਿੱਚ ਇਸ ਦੀ ਵਿਸ਼ੇਸ਼ ਥਾਂ ਤੇ ਮਹੱਤਤਾ ਹੈ, ਪਰੰਤੂ ਅੱਜ ਦੀ ਤਾਰੀਖ ਦੇ ਵਿੱਚ ਯੋਗ ਨੂੰ ਪ੍ਰਚਾਰਨ ਦੀ ਲੋੜ ਕਿਉਂ ਪੈ ਗਈ?
ਵੀ ਜਿਸ ਤਰ੍ਹਾਂ ਗੱਲ ਕੀਤੀ ਜਾਂਦੀ ਹੈ ਕਿ ਇਹ ਜਿਹੜਾ ਯੋਗਾ ਹੈ, ਇਹ ਮਤਲਬ ਇਸ ਦੇਸ਼ ਦੀ ਜਿਹੜੀ ਪੁਰਾਤਨ ਸੰਸਕ੍ਰਿਤੀ ਹੈ, ਜਿਹੜੀ ਸਾਧੂਆਂ ਸੰਤਾਂ ਵਾਲੀ, ਉਹ ਪੁਰਾਤਨ ਸਮੇਂ ਤੋਂ ਇਹ ਯੋਗਾ ਹੈ ਜਿਹੜਾ ਇਹਨੂੰ ਵਰਤਿਆ ਜਾ ਰਿਹਾ। ਸੋ ਯੋਗਾ ਜਿਹੜਾ ਮੈਂ ਸਮਝਦਾ ਕਿ ਇੱਕ ਸਰੀਰਕ ਤੰਦਰੁਸਤੀ ਦਾ ਇੱਕ ਸਾਧਨ ਹੈ ਕਿ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਯੋਗਾ ਹੈ ਜਿਹੜਾ ਇੱਕ ਸਾਧਨ ਹੈ। ਚਾਹੇ ਹੋਰ ਵੀ ਬਹੁਤ ਸਾਰੇ ਸਾਧਨ ਨੇ, ਉਹਨਾਂ ਵਾਂਗੂ ਹੀ ਇੱਕ ਯੋਗਾ ਹੈ ਜਿਹੜਾ ਉਹ ਸਾਧਨ ਹੈ। ਕੋਈ ਸੈਰ ਕਰਦਾ, ਕੋਈ ਕਸਰਤ ਕਰਦਾ, ਕੋਈ ਹੋਰ ਮਤਲਬ ਇਸ ਤਰ੍ਹਾਂ ਦੇ ਸਰੀਰਕ ਨੂੰ ਤੰਦਰੁਸਤ ਰੱਖਣ, ਸਰੀਰ ਨੂੰ ਆਪਣੇ ਤੰਦਰੁਸਤ ਰੱਖਣ ਲਈ ਵੱਖੋ ਵੱਖਰੇ ਜਿਹੜੇ ਸਾਧਨ ਨੇ ਉਹ ਅਪਣਾਏ ਜਾਂਦੇ ਨੇ। ਉਸੇ ਤਰ੍ਹਾਂ ਦਾ ਇੱਕ ਸਾਧਨ ਯੋਗਾ ਹੈ। ਸੋ ਯੋਗਾ ਜਿਹੜਾ ਇਹਦੇ ਵਿੱਚ ਦੂਸਰੀ ਜਿਹੜੀ ਗੱਲ ਹੈ ਕਿ ਇਹਦੇ ਵਿੱਚ ਇੱਕ ਮਨੁੱਖ ਨੂੰ ਆਪਣੇ ਆਪ ਨੂੰ ਕੇਂਦਰਿਤ ਕਰਨ ਦੀ ਜਿਹੜੀ ਸ਼ਕਤੀ ਆ ਉਹ ਦੂਸਰੀਆਂ ਜਿਹੜੀਆਂ ਸਰੀਰਕ ਐਕਸਰਸਾਈਜ਼ਾਂ ਨੇ ਉਹਨਾਂ ਨਾਲੋਂ ਇੱਕ ਇਹਦੇ ਵਿੱਚ ਵੱਧ ਹੈ। ਸੋ ਅੱਜ ਜਦੋਂ ਅਸੀਂ ਗੱਲ, ਜਿਹੜਾ ਤੁਹਾਡਾ ਸਵਾਲ ਹੈ ਕਿ ਜਦੋਂ ਇਹ ਪੁਰਾਤਨ ਸਮੇਂ ਤੋਂ ਪ੍ਰਚਲਿਤ ਆ ਭਾਰਤੀ ਸੰਸਕ੍ਰਿਤੀ ਦੇ ਵਿੱਚ, ਇਹ ਆਖਿਆ ਜਾਂਦਾ ਕਿ ਪੁਰਾਤਨ ਸਮੇਂ ਤੋਂ ਯੋਗਾ ਹੈ ਜਿਹੜਾ ਉਹ ਭਾਰਤੀ ਸੰਸਕ੍ਰਿਤੀ ਦੇ ਵਿੱਚ ਅਹਿਮ ਸਥਾਨ ਇਹਦਾ ਜਿਹੜਾ ਰਿਹਾ। ਜੋਗੀ ਜਿਹੜੇ ਸੀਗੇ, ਜਿਹੜੇ ਸਾਧੂ ਸੰਤ ਸੰਨਿਆਸੀ ਸੀ ਜਿਹੜੇ, ਉਹ ਇਹਦੀ ਵਰਤੋਂ ਹਮੇਸ਼ਾ ਕਰਦੇ ਆਏ ਆ, ਆਪਣੀਆਂ ਸਮਾਧੀਆਂ ਲਈ ਜਾਂ ਆਪਣੀ ਭਗਤੀ 'ਚ ਲੀਨ ਹੋਣ ਦੇ ਲਈ ਵੀ ਇਹਦੀ ਵਰਤੋਂ ਕਰਦੇ ਰਹੇ ਨੇ। ਪਰੰਤੂ ਅੱਜ ਇਹਨੂੰ ਫੇਰ ਤੋਂ ਪ੍ਰਚਾਰਨ ਦੀ ਲੋੜ ਕਿਉਂ ਪਈ ਆ? ਆਖਰ ਨੂੰ ਕਾਰਨ ਕੀ ਆ ਕਿ ਪੁਰਾਤਨ ਸਮੇਂ ਤੋਂ ਜਿਹੜੀ ਪਿਰਤ ਇਸ ਦੇਸ਼ ਦੇ ਵਿੱਚ ਚੱਲੀ ਆਉਂਦੀ ਆ, ਉਹਨੂੰ ਸਾਰੇ ਲੋਕਾਂ ਨੇ ਉਸ ਰੂਪ ਦੇ ਵਿੱਚ ਕਿਉਂ ਨਹੀਂ ਅਪਣਾਇਆ ਅਤੇ ਅੱਜ ਦੁਬਾਰਾ ਇਹਨੂੰ ਪ੍ਰਚਾਰਨ ਦੀ ਲੋੜ ਕਿਉਂ ਪਈ ਆ? ਸੋ ਯੋਗਾ ਜਿਹੜਾ ਇਹਦਾ ਇੱਕ ਆਪਣਾ ਆਪਣਾ ਪ੍ਰਭਾਵ ਆ। ਅਸੀਂ ਦੇਖਦੇ ਹਾਂ ਕਿ ਇਹਦੇ ਇਹਦੇ ਜਿਹੜੇ ਜਿੱਥੇ ਲਾਭ ਨੇ ਉੱਥੇ ਨਾਲ ਹਾਂ ਜਾਂ ਹਾਨੀਆਂ ਵੀ ਨੇ। ਸੋ ਉਹਦੇ ਬਾਰੇ ਭਾਵੇਂ ਕਿ ਬਹੁਤੀ ਜਾਣਕਾਰੀ ਨਹੀਂ ਕਿ ਆਮ ਵਿਅਕਤੀ ਆ ਜਿਹੜਾ ਉਹਨੂੰ ਵੀ ਜੇ ਉਹਨੇ ਯੋਗਾ ਅਭਿਆਸ ਕਰਨਾ ਜਿਹੜਾ ਉਹਨੂੰ ਵੀ ਉਸ ਦੇ ਲਈ ਜਿਹੜੀ ਟ੍ਰੇਨਿੰਗ ਆ ਜਿਹੜੀ ਉਹ ਲੈਣੀ ਪੈਂਦੀ ਆ। ਸੋ ਅੱਜ ਜੇ ਇਹਨੂੰ ਦੁਬਾਰਾ ਪ੍ਰਚਾਰਨ ਦੀ ਲੋੜ ਪਈ ਆ ਤਾਂ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਕਿ ਇਹਨੂੰ ਭਾਰਤੀ ਸੰਸਕ੍ਰਿਤੀ ਦਾ ਹਿੱਸਾ ਦੱਸ ਕੇ ਹਿੰਦੂਕਰਨ ਦੇ ਰਾਹੀਂ ਇਹਨੂੰ ਅੱਗੇ ਵਧਾਉਣਾ, ਤਾਂ ਕਿ ਜਿਹੜਾ ਵਿਅਕਤੀ ਯੋਗ ਨਾਲ ਜੁੜਦਾ ਉਹਨੂੰ ਕਿਤੇ ਨਾ ਕਿਤੇ ਉਹਦੀ ਸਿੱਧੀ ਤਾਰ ਆ ਜਿਹੜੀ ਉਹ ਹਿੰਦੂ ਕਰ ਹਿੰਦੂ ਧਰਮ ਦੇ ਨਾਲ ਜੋੜਨੀ ਆ। ਸੋ ਅੱਜ ਜੇ ਇਹਦਾ ਮੁੜ ਕੇ ਪ੍ਰਚਾਰ ਕੀਤਾ ਜਾ ਰਿਹਾ ਕਿ ਭਾਰਤੀ ਸੰਸਕ੍ਰਿਤੀ ਆ ਜਿਹੜੀ ਉਹਦੇ ਵਿੱਚ ਉਹ ਸਾਰੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਅੱਗੇ ਲੈ ਕੇ ਲਿਆਂਦੀਆਂ ਜਾਣ, ਜਿਹੜੀਆਂ ਭਾਵਨਾਵਾਂ ਦੇ ਨਾਲ ਇਸ ਦੇਸ਼ ਦਾ ਹਿੰਦੂਕਰਨ, ਜਿਸ ਤਰ੍ਹਾਂ ਤੁਸੀਂ ਦੇਖੋ ਕਿ ਭਾਜਪਾ ਜਿਹੜੀ ਉਹਨੇ ਜਿਹੜੇ ਆਪਣੇ ਟਿਕਟ ਦਿੱਤੇ ਸੀਗੇ ਪਾ ਮੈਂਬਰ ਪਾ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਵਿੱਚੋਂ ਉਹਨਾਂ ਨੇ ਬਹੁਤ ਸਾਰੇ ਉਹਨਾਂ ਸਾਧਾਂ ਨੂੰ, ਉਹਨਾਂ ਸਾਧਵੀਆਂ ਨੂੰ, ਉਹ ਜੋਗੀਆਂ ਨੂੰ ਅੱਜ ਸਾਡੇ ਸਾਹਮਣੇ ਆ ਰਿਹਾ ਕਿ ਉਹਨਾਂ ਦੇ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਬਿਆਨ ਆਉਂਦੇ ਨੇ।
ਸੋ ਉਸ ਤਰ੍ਹਾਂ ਦੇ ਲੋਕ ਸੀ ਜਿਹੜੇ ਭਗਵੇਂ ਕੱਪੜੇ ਪਾਉਣ ਵਾਲੇ, ਉਹਨਾਂ ਨੂੰ ਬਹੁਤ ਬਹੁ ਗਿਣਤੀ ਵਿੱਚ ਟਿਕਟਾਂ ਦਿੱਤੀਆਂ। ਸੋ ਉਹਦੇ ਰਾਹੀਂ ਵੀ ਸਰਕਾਰ ਇਹ ਮਤਲਬ ਭਾਜਪਾ ਇਹ ਦਿਖਾਉਣਾ ਚਾਹੁੰਦੀ ਸੀ ਕਿ ਦੇਸ਼ ਆ ਜਿਹੜਾ ਇਹਦੇ ਇਸ ਦੇਸ਼ ਦੇ ਵਿੱਚ ਜਿਹੜਾ ਹਿੰਦੂਤਵ ਆ ਉਹ ਭਾਰੀ ਆ, ਉਹ ਅਗਵਾਈ ਕਰਨ ਦੇ ਯੋਗ ਆ। ਸੋ ਉਸੇ ਹੀ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਭਗਵਾਂ ਬ੍ਰਿਗੇਡ ਨੂੰ ਅੱਗੇ ਲੈ ਕੇ ਆਂਦਾ, ਚਾਹੇ ਉਹ ਲੋਕ ਸਭਾ ਦੇ ਰਾਹੀਂ, ਚਾਹੇ ਉਹ ਰਾਜ ਸਭਾ ਦੇ ਰਾਹੀਂ, ਚਾਹੇ ਉਹ ਮੰਤਰੀ ਮੰਡਲ ਦੇ ਰਾਹੀਂ, ਮੰਤਰੀ ਮੰਡਲ ਦੇ ਵਿੱਚ ਵੀ ਇਹਨਾਂ ਦੇ ਉਹ ਜਿਹੜੇ ਭਗਵਾਂ ਕੱਪੜਿਆਂ ਵਾਲੇ ਨੇ ਉਹ ਉਹ ਵੀ ਬੈਠੇ ਨੇ। ਸੋ ਉਸੇ ਹੀ ਤਰ੍ਹਾਂ ਇਹ ਇਹਦੇ ਨਾਲ ਇਹ ਜਿਹੜਾ ਮੇਲ ਕਰਕੇ ਕਿ ਨਾਲ ਦੀ ਨਾਲ ਯੋਗਾ ਹੈ ਜਿਹੜਾ ਇਹਨੂੰ ਉਤਸ਼ਾਹਿਤ ਕਰਕੇ, ਸੋ ਇੱਕ ਇਹ ਜਿਹੜੀ ਕੜੀ ਆ, ਜਿਹੜੀ ਇੱਕ ਲੜੀ ਆ, ਉਹਨੂੰ ਅੱਗੇ ਵਧਾਉਣ ਦਾ ਯਤਨ ਆ ਜਿਹੜਾ ਅੱਜ ਇਹਦਾ ਨਵੇਂ ਸਿਰੇ ਤੋਂ ਪ੍ਰਚਾਰ ਕੀਤਾ ਜਾ ਰਿਹਾ।
ਅਸਲ ਦੇ ਵਿੱਚ ਯੋਗ ਕੀ ਹੈ ਤੇ ਇਸ ਦੀ ਸਾਡੇ ਜੀਵਨ ਦੇ ਵਿੱਚ ਕੀ ਮਹੱਤਤਾ ਹੈ?
ਵੀ ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਕਿ ਯੋਗ ਆ ਜਿਹੜਾ, ਇਹਦੇ ਦੋ ਗੱਲਾਂ ਨੇ ਜਿਹੜੀਆਂ ਮੁੱਖ ਰੂਪ ਦੇ ਵਿੱਚ। ਪਹਿਲੀ ਤਾਂ ਇਹ ਆ ਕਿ ਇੱਕ ਇਹ ਸਰੀਰਕ ਕਸਰਤ ਆ। ਯੋਗ ਦੇ ਰਾਹੀਂ ਤੁਸੀਂ ਆਪਣੇ ਸਰੀਰ ਦਾ ਜਿਹੜਾ ਹਰ ਅੰਗ ਆ ਉਹ ਉਹਦੀ ਕਸਰਤ ਕਰ ਕਰ ਸਕਦੇ ਹੋ। ਵੱਖੋ ਵੱਖਰੇ ਜਿਹੜੇ ਆਸਣ ਨੇ ਉਹਨਾਂ ਦੇ ਰਾਹੀਂ ਅਸੀਂ ਆਪਣੇ ਸਰੀਰ ਦੀ ਹਰ ਤਰ੍ਹਾਂ ਮਤਲਬ ਕਸਰਤ, ਸਰੀਰ ਦੇ ਹਰ ਅੰਗ ਦੀ ਕਸਰਤ ਆ ਜਿਹੜੀ ਉਹਨਾਂ ਵੱਖੋ ਵੱਖਰੇ ਆਸਣਾਂ ਰਾਹੀਂ ਕਰ ਸਕਦੇ ਹਾਂ। ਦੂਸਰਾ, ਕਿਉਂਕਿ ਯੋਗ ਦਾ ਜਿਹੜਾ ਮੁੱਖ ਮੰਤਵ ਆ, ਜਿਹੜਾ ਮੁੱਖ ਮਿਸ਼ਨ ਆ ਕਿ ਯੋਗ ਦੇ ਰਾਹੀਂ ਤੁਸੀਂ ਆਪਣੇ ਸਰੀਰ ਦੇ ਵਿੱਚ ਇੱਕ ਊਰਜਾ ਹੈ ਉਹਨੂੰ ਪੈਦਾ ਕਰਦੇ ਹੋ। ਸੋ ਉਸ ਊਰਜਾ ਦੀ ਵਰਤੋਂ ਆ ਜਿਹੜੀ ਉਹ ਤੁਸੀਂ ਮਤਲਬ ਵੱਖਰੇ ਰੂਪ ਦੇ ਵਿੱਚ ਕਰ ਸਕਦੇ ਹੋ। ਇੱਕ ਬੰਦਾ ਹੈ ਜਿਹੜਾ ਉਹ ਉਹਦੀ ਨੀਂਦ ਆ ਜਿਹੜੀ ਉਹ ਸੱਤ ਘੰਟੇ 'ਚ ਪੂਰੀ ਹੁੰਦੀ ਆ, ਪਰੰਤੂ ਯੋਗ ਦੇ ਵਿੱਚ ਇਸ ਤਰ੍ਹਾਂ ਦੇ ਆਸਣ ਹੈਗੇ ਨੇ ਕਿ ਜੇ ਉਹਨਾਂ ਆਸਣਾਂ ਦੇ ਰਾਹੀਂ ਉਹ ਆਪਣੀ ਨੀਂਦ ਆ ਜਿਹੜੀ ਜਿਹੜੀ ਉਹਨੇ ਸੱਤ ਘੰਟਿਆਂ 'ਚ ਪੂਰੀ ਕਰਨੀ ਆ ਉਹ ਦੋ ਘੰਟਿਆਂ 'ਚ ਵੀ ਕਰ ਸਕਦਾ ਅਤੇ ਪੰਜ ਘੰਟੇ ਦੀ ਜਿਹੜੀ ਊਰਜਾ ਉਹ ਉਹਦੇ ਕੋਲ ਬਚ ਜਾਂਦੀ ਆ। ਫਿਰ ਵੇਖਣ ਵਾਲੀ ਗੱਲ ਇਹ ਆ ਕਿ ਉਹ ਜਿਹੜੀ ਪੰਜ ਘੰਟੇ ਦੀ ਬਚੀ ਊਰਜਾ ਉਹਦੀ ਉਹ ਵਰਤੋਂ ਕਿਵੇਂ ਕਰਦਾ। ਸੋ ਯੋਗ ਦੇ ਵਿੱਚ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਧਿਆਨ ਲਾਉਣ ਦੀ ਗੱਲ ਹੈਗੀ ਆ, ਆਪਣਾ ਜਿਹੜੀ ਊਰਜਾ ਹੈ ਜਿਹੜੀ ਇਹਨੂੰ ਇਕੱਠੇ ਕਰਨ ਦੀ ਗੱਲ ਹੈਗੀ ਆ, ਅਤੇ ਜਿਹੜੀਆਂ ਇੰਦਰੀਆਂ ਨੇ ਮਨੁੱਖ ਦੀਆਂ ਜੀ, ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਗੱਲ ਕੀਤੀ ਗਈ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਜਿਹੜਾ ਮਨੁੱਖ ਇਹਨਾਂ ਨੂੰ ਤਿਆਗ ਦਿੰਦਾ, ਇਹਨਾਂ ਤੋਂ ਦੂਰ ਚਲਾ ਜਾਂਦਾ, ਇਹਨਾਂ ਦੇ ਸੰਜਮ ਆ ਜਿਹੜਾ ਕਾਬੂ ਆ, ਕੰਟਰੋਲ ਆ, ਉਹ ਕਰ ਲੈਂਦਾ, ਉਹ ਮਨੁੱਖ ਹੈ ਜਿਹੜਾ ਉਹ ਉਹਦੀ ਜੇ ਅਸੀਂ ਗੱਲ ਕਰੀਏ ਕਿ ਉਹਦੀ ਸਰੀਰਕ ਤੰਦਰੁਸਤੀ ਵੀ ਬਰਕਰਾਰ ਰਹਿੰਦੀ ਆ, ਉਹਦੀ ਉਮਰ ਵੀ ਲੰਬੀ ਹੁੰਦੀ ਆ, ਉਹਦੀ ਮਾਨਸਿਕ ਅਵਸਥਾ ਵੀ ਠੀਕ ਹੁੰਦੀ ਆ। ਸੋ ਉਹ ਪਾਸੇ ਉਸ ਜਿਹੜੀ ਮਤਲਬ ਗੁਰਬਾਣੀ ਵੱਲੋਂ ਵੀ ਸੇਧ ਦਿੱਤੀ ਗਈ ਆ, ਸਾਰੇ ਧਰਮਾਂ ਵੱਲੋਂ ਵੀ ਇਸ ਗੱਲ ਦੀ ਸੇਧ ਦਿੱਤੀ ਹੈ ਕਿ ਮਨੁੱਖ ਆ ਜਿਹੜਾ ਉਹ ਜੇ ਸੰਜਮ 'ਚ ਰਹਿ ਕੇ, ਚਾਹੇ ਕੁਝ ਕੋਈ ਵੀ ਖੇਤਰ ਹੈ, ਉਹ ਜੇ ਸੰਜਮ 'ਚ ਰਹਿ ਕੇ ਕੰਮ ਕਰਦਾ ਤਾਂ ਉਹਦੀ ਜਿਹੜੀ ਸਰੀਰਕ ਊਰਜਾ ਜਿਹੜੀ ਉਹ ਜਿੰਨੀ ਉਹਦੀ ਸਰੀਰਕ ਊਰਜਾ ਬਚਦੀ ਹੈ ਉਹਨੂੰ ਉਹ ਹੋਰ ਕਿਸੇ ਕੰਮ 'ਚ ਲਾ ਸਕਦਾ। ਸੋ ਇਹ ਯੋਗਾ ਹੈ ਜਿਹੜਾ ਇੱਕ ਪਾਸੇ ਤਾਂ ਸਰੀਰਕ ਤੰਦਰੁਸਤੀ ਆ, ਦੂਸਰੇ ਪਾਸੇ ਇਹ ਮਨੁੱਖ 'ਚ ਇਸ ਤਰ੍ਹਾਂ ਦੀ ਤਾਕਤ ਪੈਦਾ ਕਰਦਾ ਕਿ ਉਹ ਆਪਣੀ ਜਿਹੜੀ ਊਰਜਾ ਹੈ ਜਿਹੜੀ ਮਤਲਬ ਉਹਨੂੰ ਆਪਣੇ ਆਪ ਪੈਦਾ ਕਰਨ ਦੇ ਸਮਰੱਥ ਹੋ ਜਾਂਦਾ ਕਿ ਉਹਨੂੰ ਉਸ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਵੀ ਉਹ ਚਾਹੁੰਦਾ ਉਸ ਰੂਪ ਦੇ ਵਿੱਚ ਉਸ ਊਰਜਾ ਨੂੰ ਵਰਤ ਸਕਦਾ।
ਸੂਰਜ ਨਮਸਕਾਰ ਨੂੰ ਯੋਗ ਦੇ ਵਿੱਚ ਵਿਸ਼ੇਸ਼ ਮਹੱਤਤਾ ਦਿੱਤੀ ਗਈ ਹੈ। ਕੀ ਇਸ ਧਾਰਮਿਕ ਅਕੀਦੇ ਨੂੰ ਇਸ ਤੋਂ ਬਾਹਰ ਨਹੀਂ ਸੀ ਰੱਖਿਆ ਜਾ ਸਕਦਾ?
ਦੇਖੋ, ਗੱਲ ਇਹ ਹੈ ਕਿ ਜਿਹੜਾ ਜੋ ਯੋਗਾ ਹੈ, ਇਹਨੂੰ ਜੇ ਤਾਂ ਸਰੀਰਕ ਕਸਰਤ ਨਾਲ ਅਤੇ ਮਨੁੱਖ ਵੱਲੋਂ ਜਿਹੜੀ ਜਿਹੜੀ ਜਿਸ ਤਰ੍ਹਾਂ ਦੀ ਅਸੀਂ ਗੱਲ ਕਰਦੇ ਹਾਂ ਕਿ ਯੋਗਾ ਦੇ ਰਾਹੀਂ ਉਹ ਜਿਹੜੀ ਆਪਣੀ ਊਰਜਾ ਹੈ ਜਿਹੜੀ ਉਹ ਇੱਕ ਮਤਲਬ ਵੱਖਰੀ ਊਰਜਾ ਜਿਹੜੀ ਉਹ ਪੈਦਾ ਕਰ ਸਕਦਾ, ਐਕਸਟਰਾ ਊਰਜਾ ਪੈਦਾ ਕਰ ਸਕਦਾ, ਅਤੇ ਉਹ ਜੇ ਤਾਂ ਇਹਨੂੰ ਅਸੀਂ ਉਸ ਪਾਸੇ ਰੱਖਦੇ ਸਿਰਫ, ਅਤੇ ਫਿਰ ਤਾਂ ਮੈਂ ਸਮਝਦਾ ਕਿ ਅੱਜ ਜੇ ਦੁਬਾਰਾ ਇਸ ਗੱਲ ਨੂੰ ਪ੍ਰਚਾਰਨ ਦੀ ਲੋੜ ਨਹੀਂ। ਪਰੰਤੂ ਕਿਉਂਕਿ ਯੋਗਾ ਨੂੰ ਇਹਨਾਂ ਲੋਕਾਂ ਨੇ, ਜਿਹੜੇ ਭਗਵਾਂ ਬ੍ਰਿਗੇਡ ਵਾਲੇ ਨੇ, ਹਿੰਦੂਤਵੀ ਲੋਕ ਨੇ, ਉਹਨਾਂ ਨੇ ਇਹਨੂੰ ਇੱਕ ਧਰਮ ਦਾ ਜਿਹੜਾ ਮਖੌਟਾ ਸੀ ਉਹ ਪਾ ਤਾ ਕਿ ਯੋਗਾ ਨੂੰ ਉਹਨਾਂ ਨੇ ਧਰਮ ਦੇ ਨਾਲ ਜੋੜ ਦਿੱਤਾ। ਜਿਹੜੀ ਗੱਲ ਤੁਸੀਂ ਕੀਤੀ ਆ ਕਿ ਜੇ ਸੂਰਜ ਨਮਸਕਾਰ ਦੀ ਗੱਲ ਹੈ ਤੇ ਉਹ ਸਿੱਧੀ ਤੇ ਸਿੱਧੀ ਧਰਮ ਨਾਲ ਜੋੜਨ ਵਾਲੀ ਗੱਲ ਹੈ, ਕਿਉਂਕਿ ਜੇ ਅੱਜ ਅਸੀਂ ਇਹ ਗੱਲ ਵੇਖੀਏ ਕਿ ਯੋਗਾ ਦਾ ਬੇਸ਼ੱਕ ਇਹ ਪ੍ਰਤੀਕ ਹੈ, ਕਿਉਂਕਿ ਯੋਗਾ ਜਿਹੜਾ ਉਹ ਵੀ ਊਰਜਾ ਦੇ ਊਰਜਾ ਮਤਲਬ ਪੈਦਾ ਕਰਨ ਦਾ, ਊਰਜਾ ਨੂੰ ਸੰਗ੍ਰਹਿ ਕਰਨ ਦਾ ਇੱਕ ਸਾਧਨ ਹੈ। ਸੋ ਸੂਰਜ ਨੂੰ, ਜਿਸ ਨੂੰ ਇਹ ਹਿੰਦੂ ਧਰਮ ਦੇ ਵਿੱਚ ਦੇਵਤਾ ਮੰਨਿਆ ਜਾਂਦਾ ਹੈ, ਯੋਗਾ ਦੇ ਵਿੱਚ ਇੱਕ ਵਿਸ਼ੇਸ਼ ਇਹਨਾਂ ਨੇ ਜਿਹੜਾ ਸਥਾਨ ਦੇ ਦਿੱਤਾ। ਜਿਸ ਤਰ੍ਹਾਂ ਸੂਰਜ ਨਮਸਕਾਰ ਆ, ਸੂਰਜ ਨੂੰ ਲੈ ਕੇ ਹੀ ਇਹਨਾਂ ਨੇ ਜਿਹੜੇ ਆਸਣ ਨੇ ਉਹ ਉਹ ਉਸ ਤਰ੍ਹਾਂ ਦੇ ਉਹ ਆਸਣ ਵੀ ਉਹਦੇ ਪੈਦਾ ਕੀਤੇ ਨੇ। ਜੇ ਅਸੀਂ ਇਸ ਇਹ ਜਿਹੜੀ ਇਹ ਸਰੀਰਕ ਕਸਰਤ ਹੈ ਇਹਨੂੰ ਸਿਰਫ ਤੇ ਸਿਰਫ ਮਨੁੱਖ ਦੀ ਤੰਦਰੁਸਤੀ ਨਾਲ ਜੋੜ ਕੇ ਰੱਖਦੇ ਤਾਂ ਸ਼ਾਇਦ ਇਹਦਾ ਅੱਜ ਹੋਰ ਸਥਾਨ ਹੁੰਦਾ, ਜਿਹੜਾ ਅੱਜ ਉਹ ਸਥਾਨ ਨਹੀਂ ਹੈ। ਸੋ ਇਹਨੂੰ ਕਿਉਂਕਿ ਇੱਕ ਵਿਸ਼ੇਸ਼ ਧਰਮ ਦੇ ਨਾਲ ਜੋੜ ਦਿੱਤਾ ਗਿਆ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਅੱਜ ਵੀ ਜੇ ਇਹਦਾ ਲਾਹਾ ਲੈਣ ਦੀ ਗੱਲ ਕੀਤੀ ਜਾ ਰਹੀ ਹੈ, ਇਹਨੇ ਹਿੰਦੂਤਵ ਦੇ ਰਾਹ ਵੱਲ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ, ਅਤੇ ਜਿਹੜਾ ਇਹਨੂੰ ਜੋਗੀ ਅਤੇ ਯੋਗ ਵਾਲੀ ਗੱਲ ਹੈ ਜਿਹੜੀ, ਇਹਨੂੰ ਉਸ ਤੋਂ ਬਾਹਰ ਨਹੀਂ ਲੈ ਕੇ ਗਏ। ਸੋ ਉਸ ਦੇ ਕਾਰਨ ਮੈਂ ਸਮਝਦਾ ਕਿ ਇਹ ਜਿਹੜਾ ਸੂਰਜ ਨਮਸਕਾਰ ਵਾਲੀ ਗੱਲ ਆ, ਇਹ ਯੋਗ ਦੇ ਨਾਲ ਸਿੱਧੇ ਰੂਪ ਦੇ ਵਿੱਚ ਕੋਈ ਸੰਬੰਧ ਨਹੀਂ ਰੱਖਦੀ। ਕਿ ਅੱਜ ਸਾਡੇ ਕੋਲ ਜੇ ਅਸੀਂ ਗੱਲ ਕਰਦੇ ਹਾਂ ਕਿ ਸੂਰਜ ਤਾਂ ਬ੍ਰਹਿਮੰਡ ਦੇ ਵਿੱਚ ਲੱਖਾਂ ਨੇ, ਬੇਸ਼ੱਕ ਸਾਨੂੰ ਇੱਕ ਸਾਡੀ ਨੰਗੀ ਅੱਖ ਨਾਲ ਸਾਨੂੰ ਇੱਕ ਸੂਰਜ ਦਿਖਾਈ ਦਿੰਦਾ, ਪਰੰਤੂ ਇਸ ਬ੍ਰਹਿਮੰਡ ਦੇ ਵਿੱਚ ਲੱਖਾਂ ਸੂਰਜ ਨੇ। ਸੋ ਉਹਨਾਂ ਦੀ ਜਿਹੜੀ ਊਰਜਾ, ਉਹਨਾਂ ਦੀ ਜਿਹੜੀ ਸ਼ਕਤੀ ਆ ਜਿਹੜੀ, ਉਹ ਆਪਣੀ ਥਾਂ 'ਤੇ, ਜਿਹੜੀ ਬ੍ਰਹਿਮੰਡ ਦੀ ਜਿਹੜੀ ਪ੍ਰਕਿਰਤੀ ਦੀ ਤਾਕਤ ਆ ਉਹ ਆਪਣੀ ਥਾਂ। ਸੋ ਬਜਾਏ ਇਸ ਗੱਲ ਦੇ ਕਿ ਅਸੀਂ ਜਿਹੜੀ ਮਤਲਬ ਇੱਕ ਤਰ੍ਹਾਂ ਦੀ ਇਹ ਜਿਹੜੀ ਸਰੀਰਕ ਕਸਰਤ ਆ, ਸਰੀਰਕ ਨੂੰ ਤੰਦਰੁਸਤ ਰੱਖਣ ਦਾ ਮਤਲਬ ਇੱਕ ਰਾਹ ਵਾ, ਮਾਰਗ ਆ, ਉਹਨੂੰ ਜੇ ਸਿਰਫ ਅਸੀਂ ਇੱਕ ਉਸ ਪਾਸੇ ਹੀ ਰੱਖਦੇ ਤਾਂ ਹੋਰ ਗੱਲ ਸੀ। ਜਦੋਂ ਅਸੀਂ ਇਹਨੂੰ ਇੱਕ ਧਰਮ ਅਤੇ ਫਿਰਕੇ ਨਾਲ ਜੋੜ ਦਿੱਤਾ ਅਤੇ ਇਹਦਾ ਜਿਹੜਾ ਉਹ ਪ੍ਰਭਾਵ ਆ, ਉਹ ਅਸੀਂ ਜੇ ਅੱਜ ਕੋਈ ਗੱਲ ਕਰਦਾ ਤਾਂ ਸਾਡੇ ਸਾਹਮਣੇ ਜਦੋਂ ਯੋਗਾ ਦੀ ਗੱਲ ਆਉਂਦੀ ਆ ਤਾਂ ਸਾਡੇ ਸਾਹਮਣੇ ਇੱਕ ਰਾਮਦੇਵ ਦਾ ਅਕਸ ਆ ਜਾਂਦਾ, ਉਹਦੇ ਉਹੀ ਭਗਵੇਂ ਕੱਪੜੇ ਆ ਜਾਂਦੇ ਨੇ ਅਤੇ ਉਹ ਸਾਰਾ ਕੁਝ ਸਾਨੂੰ ਐਂ ਲੱਗਦਾ ਕਿ ਇਹ ਜਿਹੜਾ ਹਿੰਦੂਤਵ ਆ ਜਿਹੜਾ ਉਹ ਇਹਦੇ 'ਤੇ ਭਾਰੂ ਆ। ਸੋ ਇਹ ਜਿਹੜਾ ਇੱਕ ਧਰਮ ਦੇ ਨੇ ਇਹਨੂੰ ਆਪਣੇ ਮਤਲਬ ਪਕੜ ਵਿੱਚ ਲੈ ਲਿਆ ਅਤੇ ਅੱਜ ਵੀ ਉਸ ਪਕੜ ਨੂੰ ਵਧਾਉਣ ਦੇ ਯਤਨ ਕੀਤੇ ਜਾ ਰਹੇ ਨੇ। ਜੇ ਅੱਜ ਵਿਸ਼ਵ ਯੋਗਾ ਦਿਵਸ ਮਨਾਇਆ ਜਾ ਰਿਹਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਸਿਰਫ ਤੇ ਸਿਰਫ ਯੋਗਾ ਰਾਹੀਂ ਜਿਹੜਾ ਹਿੰਦੂਕਰਨ ਆ ਉਹਨੂੰ ਉਤਸ਼ਾਹਿਤ ਕਰਨ ਵਾਲੀ ਗੱਲ ਆ। ਸੋ ਚਾਹੀਦਾ ਤਾਂ ਇਹ ਆ ਕਿ ਅਸੀਂ ਇਹਨੂੰ ਧਰਮ ਤੋਂ ਅਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਸਾਹਮਣੇ ਨੇ, ਜਿਹੜੀਆਂ ਜਿਨ੍ਹਾਂ ਨੂੰ ਅਸੀਂ ਮਤਲਬ ਸਾਡੀਆਂ ਮਨੋ ਭਾਵਨਾਵਾਂ ਨੇ ਜਿਹੜੀਆਂ ਸ਼ਰਧਾ ਭਾਵਨਾ ਨਾਲ ਜੁੜੀਆਂ ਨੇ, ਉਹਨਾਂ ਤੋਂ ਅਗਰ ਇਹਨੂੰ ਦੂਰ ਰੱਖੀਏ ਅਤੇ ਇਹਨੂੰ ਸਿਰਫ ਅਤੇ ਸਿਰਫ ਸਰੀਰਕ ਤੰਦਰੁਸਤੀ ਦੇ ਸਾਧਨ ਵਜੋਂ ਲੋਕਾਂ ਤੱਕ ਲੈ ਕੇ ਜਾਂਦੇ, ਤਾਂ ਮੈਂ ਸਮਝਦਾ ਕਿ ਇਸ ਦਾ ਪ੍ਰਭਾਵ ਆ ਉਹ ਹੋਰ ਹੋਣਾ ਸੀ।
ਸਿੱਖ ਧਰਮ ਦੇ ਵਿੱਚ ਭਰੋਸਾ ਰੱਖਣ ਵਾਲੇ ਸਿੱਖ ਯੋਗ ਨੂੰ ਕਿਵੇਂ ਲੈਂਦੇ ਹਨ ਤੇ ਇਸ ਦਾ ਵਿਰੋਧ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਕਰ ਰਹੇ ਹਨ?
ਬੀਬਾ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਸਿੱਖ ਧਰਮ ਦੇ ਵਿੱਚ ਜਿਹੜਾ ਪਖੰਡ ਹੈ, ਅਡੰਬਰ ਹੈ, ਫੋਕਟ ਕਰਮਕਾਂਡ ਨੇ, ਇਹਨਾਂ ਲਈ ਕੋਈ ਥਾਂ ਨਹੀਂ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੇ ਆਪਣੇ ਬਾਲ ਉਮਰ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਜਨੇਊ ਪਹਿਨਣ ਤੋਂ ਇਨਕਾਰ ਕੀਤਾ ਸੀ, ਅਤੇ ਉਹਦਾ ਕਾਰਨ ਕੀ ਸੀ ਕਿ ਉਹਨਾਂ ਨੇ, ਕਿਉਂਕਿ ਇਹ ਇੱਕ ਫੋਕਟ ਕਰਮਕਾਂਡ ਮੰਨਿਆ, ਉਹਨਾਂ ਨੇ ਦੱਸਿਆ ਵੀ ਕਿ ਸੱਚਾ ਜਨੇਊ ਕਿਹੜਾ ਅਤੇ ਝੂਠਾ ਜਨੇਊ ਕਿਹੜਾ। ਸੋ ਸਿੱਖ ਧਰਮ ਆ ਜਿਹੜਾ ਉਹ ਹਰ ਤਰ੍ਹਾਂ ਦੇ ਫੋਕਟ ਕਰਮਕਾਂਡ ਨੇ ਜਿਹੜੇ, ਪਖੰਡ ਨੇ ਜਿਹੜੇ, ਅਡੰਬਰ ਨੇ ਜਿਹੜੇ, ਉਹਨਾਂ ਸਾਰਿਆਂ ਦਾ ਵਿਰੋਧ ਕਰਦਾ। ਸੋ ਅੱਜ ਜੇ ਇਹ ਯੋਗਾ, ਜੇ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਯੋਗਾ ਨੂੰ ਜੇ ਸਿਰਫ ਅਸੀਂ ਸਰੀਰਕ ਤੰਦਰੁਸਤੀ ਦਾ ਜਿਹੜਾ ਇੱਕ ਕਸਰਤ ਦਾ ਇੱਕ ਸਾਧਨ ਅਤੇ ਮਾਰਗ ਮੰਨ ਕੇ ਚੱਲਦੇ ਤਾਂ ਇਹਦਾ ਪ੍ਰਭਾਵ ਹੋਰ ਸੀ, ਪਰੰਤੂ ਕਿਉਂਕਿ ਇਹਨੂੰ ਇੱਕ ਧਰਮ ਨਾਲ ਜੋੜ ਦਿੱਤਾ ਗਿਆ, ਇਹਦੇ ਪਿੱਛੇ ਇੱਕ ਅਡੰਬਰ ਖੜ੍ਹਾ ਕਰ ਦਿੱਤਾ ਗਿਆ, ਪਖੰਡ ਖੜ੍ਹਾ ਕਰ ਦਿੱਤਾ ਗਿਆ, ਫੋਕਟ ਕਰਮ ਖੜ੍ਹੇ ਕਰ ਦਿੱਤੇ ਗਏ। ਜਿਸ ਤਰ੍ਹਾਂ ਆਪਾਂ ਪਹਿਲਾ ਸਵਾਲ ਦੇ ਵਿੱਚ ਗੱਲ ਕੀਤੀ ਹੈ ਕਿ ਸੂਰਜ ਨਮਸਕਾਰ ਵਾਲੀ ਗੱਲ ਆ ਗਈ। ਸੋ ਬਾਣੀ ਆ ਜਿਹੜੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਬਾਣੀ ਕਹਿੰਦੀ ਹੈ ਕਿ ਜਿਹੜਾ ਲੱਖਾਂ ਸੂਰਜਾਂ ਦਾ ਦਾਤਾ ਹੈ। ਅਸੀਂ ਗੱਲ ਕੀਤੀ ਹੈ ਕਿ ਬ੍ਰਹਿਮੰਡ ਵਿੱਚ ਇਸ ਤਰ੍ਹਾਂ ਦੇ ਲੱਖਾਂ ਸੂਰਜ ਮੰਡਲ ਨੇ। ਸੋ ਜਿਹੜਾ ਲੱਖਾਂ ਸੂਰਜਾਂ ਦਾ ਰਚਣਹਾਰ ਆ, ਸਿਰਜਣਹਾਰ ਆ, ਸਿਰਫ ਤੇ ਸਿਰਫ ਜੇ ਨਮਸਕਾਰ ਅਸੀਂ ਕਰਨੀ ਆ ਤੇ ਉਹਨੂੰ ਕਰਨੀ ਆ, ਉਸ ਅਕਾਲ ਪੁਰਖ ਨੂੰ ਕਰਨੀ ਆ ਜਿਹੜਾ ਇਸ ਬ੍ਰਹਿਮੰਡ ਦਾ ਦਾਤਾ। ਹੋਰ ਕਿਸੇ ਨੂੰ ਅਸੀਂ ਨਮਸਕਾਰ ਨਹੀਂ ਕਰਨੀ, ਕਿਉਂਕਿ ਇਹ ਸਾਰੇ ਉਸ ਬ੍ਰਹਿਮੰਡ ਦੇ, ਉਸ ਬ੍ਰਹਿਮੰਡ ਦੇ ਰਚਣਹਾਰੇ ਦੇ, ਸਿਰਜਣਹਾਰੇ ਦੇ, ਅਕਾਲ ਪੁਰਖ ਦੇ, ਸਾਰੇ ਇਸ ਕੁਦਰਤ ਦੀ ਜਿਹੜੀ ਦੇਣ ਆ ਉਹਦਾ ਇੱਕ ਹਿੱਸਾ ਨੇ। ਸੋ ਜੇ ਅਸੀਂ ਨਮਸਕਾਰ ਕਰਨੀ ਆ ਤਾਂ ਉਸ ਸਿਰਫ ਤੇ ਸਿਰਫ ਅਕਾਲ ਪੁਰਖ ਨੂੰ ਕਰਨੀ ਆ। ਸੋ ਗੁਰਬਾਣੀ ਦੇ ਅਨੁਸਾਰ ਜੇ ਅਸੀਂ ਗੱਲ ਕਰਦੇ ਹਾਂ, ਜਿਸ ਤਰ੍ਹਾਂ ਗੱਲ ਕੀਤੀ ਆ ਮੈਂ ਪਹਿਲਾਂ ਵੀ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੀਆਂ ਸਾਡੀਆਂ ਇੰਦਰੀਆਂ ਇਹ ਨੇ, ਇਹਨਾਂ ਨੂੰ ਵੱਸ ਕਰਨ ਦਾ ਸਾਨੂੰ ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਅਨੁਸਾਰ ਜਿਹੜਾ ਮਤਲਬ ਮਾਰਗ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਮਤਲਬ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਅਗਰ ਮਾਰਗ 'ਤੇ ਚੱਲਦੇ ਹਾਂ ਤੇ ਇਹ ਸਾਰਾ ਕੁਝ ਆਪਣੇ ਆਪ ਆ ਜਿਹੜਾ ਉਹ ਮਨੁੱਖ ਦੇ ਵੱਸ ਵਿੱਚ ਆ ਜਾਂਦਾ ਵਾ, ਮਨੁੱਖ ਦੀ ਹੋਂਦ ਦੇ ਵਿੱਚ ਆ ਜਾਂਦੀ ਆ ਗੱਲ। ਸੋ ਜਿੱਥੋਂ ਤੱਕ ਗੱਲ ਯੋਗਾ ਤੇ ਸਿੱਖ ਧਰਮ ਦੀ ਆ, ਤੇ ਉਹਦੇ ਵਿੱਚ ਕਿਉਂਕਿ ਜੋਗੀ ਤੇ ਕਰਮਯੋਗੀ ਦੇ ਵਿੱਚ ਬਹੁਤ ਫਰਕ ਆ ਜਿਹੜਾ ਗੁਰਬਾਣੀ ਦੇ ਅਨੁਸਾਰ। ਗੁਰਬਾਣੀ ਦੇ ਅਨੁਸਾਰ ਜੇ ਗੁਰੂ ਨਾਨਕ ਸਾਹਿਬ ਨੇ ਜਾ ਕੇ ਸਿੱਧਾਂ ਨਾਲ ਗੋਸ਼ਟ ਕੀਤੀ ਤੇ ਉੱਥੇ ਵੀ ਉਹਨਾਂ ਨੂੰ ਇਹ ਸਮਝਾਇਆ ਕਿ ਤੁਹਾਡਾ ਤੇ ਜਿਹੜਾ ਆਮ ਗ੍ਰਹਿਸਤੀ ਆ, ਜਿਹੜਾ ਤੁਹਾਡੇ ਨਾਲੋਂ ਜਿਹੜਾ ਗ੍ਰਹਿਸਤੀ ਆ ਉਹ ਕਈ ਦਰਜੇ ਚੰਗਾ ਹੈ, ਜਿਹੜਾ ਘੱਟੋ ਘੱਟ ਤੁਹਾਨੂੰ ਵੀ ਪਾਲਦਾ ਨਾਲ ਦੇ ਨਾਲ। ਸੋ ਗੁਰਬਾਣੀ ਆ ਜਿਹੜੀ ਉਹ ਜੋਗੀ ਨਹੀਂ, ਉਹ ਕਰਮਯੋਗੀ ਦੇ ਮਤਲਬ ਹੱਕ ਦੇ ਵਿੱਚ ਖੜਦੀ ਆ। ਸੋ ਇਸ ਧਰਤੀ ਦੇ, ਇਸ ਸੰਸਾਰ ਦੇ ਵਿੱਚ ਜਿਹੜੇ ਕਰਮ ਕਾਂਡ ਨੇ ਉਹਨਾਂ ਦਾ ਗੁਰਬਾਣੀ ਵੱਲੋਂ ਵਿਰੋਧ ਆ ਜਿਹੜਾ ਉਹ ਨਿਰੰਤਰ ਕੀਤਾ ਜਾਂਦਾ। ਸੋ ਯੋਗਾ ਦੇ ਵਿੱਚ ਜਿਹੜੇ ਕਰਮ ਕਾਂਡ ਲਿਆਂਦੇ ਗਏ ਨੇ, ਫੋਕਟ ਕਰਮ ਕਾਂਡ ਲਿਆਂਦੇ ਗਏ ਨੇ, ਉਹਨਾਂ ਇੱਕ ਧਰਮ ਦੀ ਆਸਥਾ ਨਾਲ ਜੋੜਿਆ ਗਿਆ, ਉਹਦਾ ਮਤਲਬ ਸਿੱਖ ਧਰਮ ਆ ਜਿਹੜਾ ਉਹ ਵਿਰੋਧ ਕਰਦਾ। ਬਾਕੀ ਜਿਹੜੀ ਸਰੀਰਕ ਕਸਰਤ ਵਾਲੀ ਗੱਲ ਆ ਉਹਦੇ ਮਤਲਬ ਕੋਈ ਵਿਰੋਧ ਨਹੀਂ ਹੈ।
ਯੋਗ ਇਨਸਾਨ ਨੂੰ ਸਰੀਰਕ ਸ਼ਕਤੀ ਦੇ ਕੇ ਉਸ ਨੂੰ ਤੰਦਰੁਸਤ ਰੱਖਦਾ ਹੈ, ਪਰੰਤੂ ਅੱਜ ਜਿਸ ਤਰ੍ਹਾਂ ਮੋਦੀ ਸਰਕਾਰ ਵੱਲੋਂ ਯੋਗ ਨੂੰ ਵਰਤ ਕੇ ਦੇਸ਼ ਦੇ ਵਿੱਚ ਹਿੰਦੂਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਯੋਗ ਦੇ ਲਈ ਖਤਰਨਾਕ ਹੋਵੇਗਾ, ਉੱਥੇ ਪੂਰੇ ਦੇਸ਼ ਨੂੰ ਵੀ ਨੁਕਸਾਨ ਪਹੁੰਚਾਵੇਗਾ। ਸੋ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਫਾਇਦਾ ਕੌਣ ਲੈਂਦਾ ਹੈ, ਬਾਬਾ ਰਾਮਦੇਵ ਜਾਂ ਫਿਰ ਮੋਦੀ ਸਰਕਾਰ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਸਾਹਮਣੇ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।